ਫਾਰੂਕੀ ਜੀ, ਸਾਇੰਸ ਦਾ ਜ਼ਮਾਨਾ, ਇੱਕੀਵੀਂ ਸਦੀ ਗਿਆਨ ਤੇ ਵਿਗਿਆਨ ਦਾ ਯੁੱਗ ਹੈ। ਗਿਆਨ ਦੇ ਨਾਲ ਜੇ ਤੁਸੀਂ ਕਿਸੇ ਦੀ ਵਿਗਿਆਨ ਨਾਲ ਨਾ ਸਮਝਾਓ, ਉਹ ਗਿਆਨ ਦੀ ਵੈਲਿਊ ਨਹੀਂ ਕਾਊਂਟ ਕੀਤੀ ਜਾ ਰਹੀ ਇਸ ਸਦੀ ਦੇ ਵਿੱਚ। ਦੇਸੀ ਘਿਓ ਹੁੰਦਾ ਕੀ ਹੈ?
ਹੂੰ।
ਫਾਈਬਰ ਹੈ, ਕਾਰਬੋਜ਼ ਹੈ, ਵਿਟਾਮਿਨ ਹੈ, ਮਿਨਰਲਸ ਕੀ ਹੈ ਕੀ ਹੈ ਦੇਸੀ ਘਿਓ ਗੁੱਡ ਫੈਟ ਹੈ। ਹੁਣ ਗੁੱਡ ਫੈਟ ਦੀ ਸਾਨੂੰ ਜ਼ਰੂਰਤ ਕਿਉਂ ਆ? ਪੂਰੇ ਵਿਸ਼ਵ ਦੇ ਅੰਦਰ ਪੂਰੇ ਵਿਸ਼ਵ ਦੇ ਅੰਦਰ ਜੇ ਸਭ ਤੋਂ ਅੱਛੀ ਗੁੱਡ ਫੈਟ ਦਾ ਕੋਈ ਮਾਲਕ ਹੈ ਤਾਂ ਸਾਡਾ ਮੁਲਕ ਹੈ। ਤੁਸੀਂ ਅਗਰ ਲੀਵਰ ਤੋਂ ਵਧੀਆ ਕੰਮ ਲੈਣਾ ਹੈ ਤਾਂ ਉਹਨੂੰ ਵਿਟਾਮਿਨਸ ਦੀ ਰੇਸ਼ੋ ਤੁਹਾਨੂੰ ਉਹਦੇ ਬੀ ਕੰਪਲੈਕਸ ਬੈਲੈਂਸ ਕਰਨਾ ਪਏਗਾ।
ਠੀਕ ਹੈ।
ਜੇ ਤੁਸੀਂ ਹੱਡੀ ਨੂੰ ਵਧੀਆ ਕਰਨਾ, ਵਿਟਾਮਿਨ ਡੀ ਤੇ ਕੈਲਸ਼ੀਅਮ ਬੈਸਟ ਕਰਨਾ ਪਏਗਾ। ਅਗਰ ਤੁਸੀਂ ਆਪਣੀ ਮਸਲ ਨੂੰ ਤਾਕਤ ਦੇਣੀ ਹੈ, ਸਾਡਾ ਬੇਸ ਕੀ ਹੈ? ਸਕੈਲਟਨ, ਹੱਡੀਆਂ ਦਾ ਇੱਕ ਢਾਂਚਾ ਹੈ ਆਪਾਂ, ਜਿਹੜਾ ਵਿਟਾਮਿਨ ਡੀ ਤੇ calcium, magnesium, phosphorus, vitamin K ਦੇ ਮਿਸ਼ਰਣ ਤੋਂ ਬਣਦਾ ਹੈ।
ਹੂੰ।
ਉਸ ਬੇ ਉਸ ਸਕੈਲਟਨ ਦੇ ਉੱਪਰ ਫਾਰੂਕੀ ਜੀ ਬਹੁਤ ਨਿਊਰੋ, ਨਰਵੋ, ਨਰਵਜ਼, ਆਰਟਰੀਜ਼ ਵਗੈਰਾ ਤਾਂ ਪਾਈਆਂ ਕਿ ਨਾਲ ਉਹਦੇ ਮਿਕਸ ਕਰਕੇ ਲੇਪ ਦਿੱਤਾ ਗਿਆ ਕੁਦਰਤ ਵੱਲੋਂ ਮਸਲ ਦਾ। ਮਸਲ ਦੀ ਅਸਲੀ ਖੁਰਾਕ ਗੁੱਡ ਫੈਟ ਹੁੰਦੀ ਹੈ। ਫਾਰੂਕੀ ਜੀ, ਸਾਇੰਸ ਦਾ ਜ਼ਮਾਨਾ, ਇੱਕੀਵੀਂ ਸਦੀ ਗਿਆਨ ਤੇ ਵਿਗਿਆਨ ਦਾ ਯੁੱਗ ਹੈ। ਗਿਆਨ ਦੇ ਨਾਲ ਜੇ ਤੁਸੀਂ ਕਿਸੇ ਦੀ ਵਿਗਿਆਨ ਨਾਲ ਨਾ ਸਮਝਾਓ, ਉਹ ਗਿਆਨ ਦੀ ਵੈਲਿਊ ਨਹੀਂ ਕਾਊਂਟ ਕੀਤੀ ਜਾ ਰਹੀ ਇਸ ਸਦੀ ਦੇ ਵਿੱਚ।
ਠੀਕ ਹੈ।
ਤਾਂ ਮੈਂ ਡਾਇਰੈਕਟ ਇਹਦੀ ਵਿਗਿਆਨ ਤੇ ਆਉਣਾ, ਕਿਉਂਕਿ ਇਹਦੇ ਅੰਦਰ ਗੁੱਡ ਫੈਟ ਦੇ ਤੌਰ ਤੇ ਵਿਟਾਮਿਨ ਗੁੱਡ ਫੈਟ ਵੀ ਹੈ, ਵਿਟਾਮਿਨ ਏ ਵੀ ਹੈ ਤੇ ਈ ਵੀ ਹੈ ਔਰ ਕੈਲਸ਼ੀਅਮ ਵੀ ਤੇ ਵਿਟਾਮਿਨ ਡੀ ਵੀ ਹੈ। ਇਹ ਪੂਰੇ ਦਾ ਪੂਰਾ ਕੰਬੀਨੇਸ਼ਨ ਆਂਤੜੀਆਂ ਵਾਸਤੇ ਸੋਨੇ ਤੇ ਸੁਹਾਗਾ ਹੈ।
ਠੀਕ ਹੈ।
ਔਰ ਉਹ ਜਿਵੇਂ ਤੁਸੀਂ ਲੈਣ ਦਾ ਤਰੀਕਾ ਤੁਹਾਨੂੰ ਕਨਫਰਮ ਹੋਣਾ ਚਾਹੀਦਾ।
ਜੀ।
ਕਰਨਾ ਕੀ ਹੈ? ਇੱਕ ਗਲਾਸ ਪਾਣੀ ਲਓ। ਜਿਵੇਂ ਇੱਕ ਗਲਾਸ ਪਾਣੀ ਲਓਗੇ, ਦੇਸੀ ਗਾਂ ਦਾ ਦੇਸੀ ਘਿਓ ਹੋਣਾ ਚਾਹੀਦਾ, ਸ਼ਰਤ ਇਹ ਹੈ।
ਠੀਕ ਹੈ। ਠੀਕ ਹੈ।
ਮੈਂ ਡੱਬਾ ਬੰਦ ਦੇਸੀ ਘਿਓ ਦੀ ਬਿਲਕੁਲ ਗੱਲ ਨਹੀਂ ਕਰ ਰਿਹਾ, ਨਾ ਅੱਜ ਕਰਾਂ ਨਾ ਕੱਲ੍ਹ ਕਰਾਂ।
ਠੀਕ ਹੈ।
ਦੇਸੀ ਘਿਓ ਦੀ ਕਦੀ ਫੈਕਟਰੀ ਨਹੀਂ ਹੁੰਦੀ, ਇਸ ਚੀਜ਼ ਨੂੰ ਕਰੈਕਟ ਕਰ ਲਓ। ਦੇਸੀ ਘਿਓ ਦਾ ਤਬੇਲਾ ਹੁੰਦਾ ਹੈ, ਕਿਉਂਕਿ ਦੇਸੀ ਘਿਓ ਮਸ਼ੀਨਾਂ ਚੋਂ ਨਹੀਂ ਨਿਕਲਦਾ।
ਹੂੰ।
ਦੇਸੀ ਘਿਓ ਨਿਕਲਣਾ ਵਾ ਚੰਗੇ ਪਸ਼ੂ ਤੋਂ, ਉਹਦੇ ਦੁੱਧ ਦੇ ਵਿੱਚੋਂ।
ਹੂੰ।
ਉਹਦੀ ਕੋਈ ਫੈਕਟਰੀ ਨਹੀਂ ਹੁੰਦੀ, ਤਬੇਲਾ ਹੁੰਦਾ। ਇਹਨੇ ਭੁੱਖ ਵੀ ਵਧਾਉਣੀ ਹੈ, ਇਹਨੇ ਪੇਟ ਵੀ ਸਾਫ਼ ਕਰਨਾ ਹੈ, ਇਹਨੇ ਤੁਹਾਡੇ ਜੋੜਾਂ ਦਰਦਾਂ ਨੂੰ ਵੀ ਠੀਕ ਕਰਨਾ ਹੈ, ਇਹਨੇ ਤੁਹਾਡੀ ਹਾਰਟ ਦੀ ਹੈਲਥ ਵੀ ਹੈਲਥ ਓਮੇਗਾ ਤਿੰਨ ਔਰ ਛੇ ਆਲਰੇਡੀ ਇਹਦੇ ਅੰਦਰ ਨੇ।
ਠੀਕ ਹੈ।
ਇਹਨੇ ਤੁਹਾਡੀ ਹਾਰਟ ਦੀ ਹੈਲਥ ਵੀ ਬੈਸਟ ਕਰਨੀ ਹੈ, ਸਕਿਨ ਦੇ ਗਲੋ ਨੂੰ ਵਧਾਉਣਾ ਹੈ, ਚਿਹਰੇ ਦੀ ਲਾਲੀ ਲਿਆਉਣੀ। ਵਿਟਾਮਿਨ ਏ ਤੇ ਈ ਦਾ ਭਰਪੂਰ ਹੈ।
ਠੀਕ ਹੈ।
ਏ ਔਰ ਈ ਦੋਨੇ ਰਲ ਕੇ ਚਮੜੀ ਵੀ ਬਣਾਉਂਦੇ ਆ, ਵਾਲ ਵੀ ਬਣਾਉਂਦੇ ਆ ਔਰ ਤੁਹਾਡੇ ਅੰਦਰਲੀ ਇੱਕ ਹੀ ਚਮੜੀ ਬਾਹਰਲੀ, ਇੱਕ ਅੰਦਰੂਨੀ ਚਮੜੀ ਜਿਹੜੀ ਬਹੁਤ ਹੀ ਆ, ਜਿਹੜੀ ਸਾਡੀ ਬੁੱਲਾਂ ਦੀ ਲੇਅਰ ਹੈ ਨਾ, ਇਹ ਇਹ ਜਿਹੜੀ ਲੇਅਰ ਹੈ ਤੁਹਾਡੀ ਇਸ ਸਕਿਨ ਨਾਲੋਂ ਵੱਖਰੀ ਹੈ।
ਹੂੰ। ਠੀਕ ਹੈ। ਠੀਕ।
ਕਿਉਂ ਰੱਖੀ ਕੁਦਰਤ ਨੇ ਵੱਖਰੀ? ਇਹਦਾ ਰੰਗ ਵੀ ਤਾਂ ਇਹੋ ਜਿਹਾ ਹੋ ਸਕਦਾ ਸੀ।
ਜੀ ਜੀ ਜੀ।
ਕਿਉਂ ਰੱਖੀ ਹੈ? ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੀ ਆਂਤੜੀਆਂ ਨੇ ਉਹਨਾਂ ਦਾ ਰੰਗ ਰੂਪ ਕਿਵੇਂ ਦਾ ਹੈ।
ਹੂੰ। ਕਿਵੇਂ?
ਦੇਖੋ, ਪਹਿਲੀ ਚੀਜ਼ ਹੈ ਕਿ ਜਿਨ੍ਹਾਂ ਨੇ ਸਟੇਟਮੈਂਟ ਦਿੱਤੀ ਸੀ ਪੱਚੀ ਤੀਹ ਸਾਲ ਬਾਅਦ, ਅੱਜ ਉਹਨਾਂ ਨੇ ਸਟੇਟਮੈਂਟ ਦਿੱਤੀ ਹੋਈ ਹੈ ਕਿ ਨਾ ਤੇ ਕੋਈ ਕੋਲੇਸਟ੍ਰੋਲ ਦਾ ਰੌਲਾ ਹੈ, ਠੀਕ ਹੈ, ਨਾ ਹੀ ਕੋਈ ਹਾਰਟ ਦੀ ਬਲੋਕੇਜ ਦੇ ਨਾਲ ਰੌਲਾ ਹੈ।
ਹਾਂਜੀ। ਹੂੰ। ਠੀਕ ਹੈ।
ਠੀਕ ਹੈ, ਲੇਕਿਨ ਜਿਹੜੀਆਂ ਚੀਜ਼ਾਂ ਉਹਦੇ ਪੈਰਲਲ ਰਿਕਮੈਂਡ ਕਰਦੇ ਰਹੇ ਆ, ਉਹ ਵੀ ਉਹ ਖਾ ਖਾ ਕੇ ਉਲਟਾ ਜ਼ਿਆਦਾ ਹਾਰਟ ਅਟੈਕ ਕੇਸ ਵਧੇ ਨੇ।
ਠੀਕ ਹੈ।
ਠੀਕ ਹੈ, ਤੇ ਇਹਦੀ ਆਲਰੇਡੀ ਦੇਸੀ ਘਿਓ ਦੇ ਅੰਦਰ ਗੁੱਡ ਫੈਟ ਦਾ ਕੰਮ ਕੀ ਹੈਗਾ? ਬਲੱਡ ਦੇ ਅੰਦਰ ਗੁੱਡ ਫੈਟ ਜਦੋਂ ਵੱਧ ਜਾਂਦੀ ਤੇ ਬੈਡ ਫੈਟ ਘਟ ਜਾਂਦੀ ਹੈ, ਉਹਦੇ ਨਾਲ ਆਰਟਰੀ ਸਮੂਥ ਚੱਲਦੀਆਂ ਨੇ, ਬਲੱਡ ਦੀ ਕੁਆਲਿਟੀ ਤੇ ਬਲੱਡ ਪ੍ਰੈਸ਼ਰ ਸਹੀ ਰਹਿੰਦਾ ਹੈ।
ਠੀਕ ਹੈ।
ਐਕਸੈਸਿਵ ਮਾਤਰਾ ਜਦੋਂ ਤੁਸੀਂ ਕੋਈ ਲੈਂਦੇ ਹੋ, ਭਾਵ ਕੋਈ ਪੰਜ ਚਮਚੇ ਖਾਣ ਲੱਗ ਪਿਆ, ਕਿਸੇ ਨੇ ਅੱਧਾ ਗਲਾਸ ਭਰ ਕੇ ਪੀ ਲਿਆ, ਹੁਣ ਉੱਥੇ ਤਾਂ ਫਿਰ ਸਰੀਰ ਬੋਲੂਗਾ, ਉੱਥੇ ਬੋਲੂਗਾ।
ਠੀਕ ਹੈ। ਹੂੰ ਹੂੰ
ਜਦੋਂ ਤੁਸੀਂ ਇਹਨੂੰ ਦੇਖੋ, ਮੈਂ ਤੁਹਾਨੂੰ ਦੱਸਾਂ ਵੀ ਗੁੱਡ ਫੈਟ, ਇਹਦੀ ਮੈਂ ਵਿਗਿਆਨ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹਦੀ ਡਾਈਟ ਵੀ ਨਾਲ ਸਮਝੋ।
ਠੀਕ।
ਐਕਸੈਸਿਵ ਮਾਤਰਾ 'ਚ ਤੁਸੀਂ ਲਓਗੇ ਨੇ ਇਸੇ ਨੇ ਮੋਟਾਪਾ ਵੀ ਕਰ ਦੇਣਾ ਫਿਰ ਤੁਹਾਨੂੰ, ਕਿਉਂਕਿ ਇਹਦੀ ਵੱਧ ਜ਼ਰੂਰਤ ਨਹੀਂ ਸੀ, ਬੋਡੀ ਨੇ ਜ਼ਿਆਦਾ ਮਾਤਰਾ 'ਚ ਅੰਦਰ ਸਟੋਰ ਕਰਨ ਲੱਗ ਪੈਣੀ ਹੈਗੀ।
ਠੀਕ ਹੈ।
ਜਦੋਂ ਤੁਸੀਂ ਇਹਦੀ ਲਓਗੇ ਓਨੀ ਮਾਤਰਾ ਜਿਹੜੀ ਕਿ ਤੁਹਾਨੂੰ ਪੂਰੇ ਦਿਨ 'ਚ ਉਹਦੀ ਜ਼ਰੂਰਤ ਹੈ, ਉਹ ਤੋਂ ਬਾਅਦ ਉਹਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਆਪਣੇ ਆਪ ਹੀ ਇਹਨੇ ਤੁਹਾਡੀ ਐਨਰਜੀ 'ਚ ਕੰਜ਼ਿਊਮ ਹੋ ਜਾਣਾ ਔਰ ਜਿੰਨੇ ਚੰਗੇ ਕੰਮ ਉਹਨੇ ਕਰੀ ਜਾਣੇ।
ਕਰੀ ਜਾਣੇ।
ਸੋ ਮਾਤਰਾ ਇੰਪੋਰਟੈਂਟ ਇਸ ਕਰਕੇ ਦੱਸਿਆ ਗਿਆ, ਬੱਚਿਆਂ ਲਈ ਤਿੰਨ ਗ੍ਰਾਮ, ਸਿਆਣਿਆਂ ਲਈ ਪੰਜ ਗ੍ਰਾਮ।
ਠੀਕ ਹੈ।
ਤਿੰਨ ਗ੍ਰਾਮ ਮੀਨਸ ਅੱਧਾ ਚਮਚ, ਪੰਜ ਗ੍ਰਾਮ ਮੀਨਸ ਫੁੱਲ ਚਮਚ।
ਠੀਕ ਹੈ।
ਹੁਣ ਆਪਾਂ ਆਉਂਦੇ ਆ ਭੁੱਖ ਵਧਾਉਣ ਵਾਲਾ ਫਾਰਮੂਲਾ ਤੇ ਪੇਟ ਦੇ ਨੂੰ ਸਾਫ਼ ਕਰਨ ਦੇ, ਮਲਦੁਆਰ ਨੂੰ ਖੋਲਣ ਦੇ ਫਾਰਮੂਲੇ ਦੇ ਉੱਪਰ। ਇੱਕ ਗਲਾਸ ਗਰਮ ਗਰਮ ਪਾਣੀ ਲੈਣਾ ਹੈ, ਇੱਕ ਚਮਚ ਆਪਾਂ ਇਹ ਦੇਸੀ ਗਾਂ ਦਾ ਦੇਸੀ ਘਿਓ ਲਵਾਂਗੇ, ਇਹ ਚ ਆਪਾਂ ਐਡ ਕਰਾਂਗੇ।
ਇਹ ਗਰਮ ਪਾਣੀ ਚ ਜੀ?
ਜੀ, ਗਰਮ ਪਾਣੀ ਦੇ ਵਿੱਚ।
ਕੀ ਬਾਤ ਹੈ।
ਬਿਲਕੁਲ ਗਰਮ ਪਾਣੀ ਚ ਨੂੰ ਲਵਾਂਗੇ।
ਠੀਕ ਹੈ।
ਦੇਖੋ, ਸ਼ੁੱਧ ਦੇਸੀ ਘਿਓ ਦੀ ਪਹਿਲੀ ਪਛਾਣ ਇਹ ਹੁੰਦੀ ਹੈ। ਸਰਦੀਆਂ 'ਚ ਅਸੀਂ ਬਹੁਤ ਰਿਕਮੈਂਡ ਕਰਦੇ ਹਾਂ, ਤਾਂ ਉਹਨਾਂ ਦਾ ਵਿਸ਼ਵਾਸ ਬਣਿਆ ਸੰਸਥਾ ਤੇ, ਤਾਂ ਉਸ ਬਿਹਾਫ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਮੰਗਵਾ ਕੇ ਦੇਣਾ ਪੈਂਦਾ।
ਜੀ, ਜੀ।
ਉਹਦੇ ਲਈ ਉਹਦੇ ਲਈ ਫਿਰ ਸਾਨੂੰ ਅਖੀਰ ਤੇ, ਕਿਉਂਕਿ ਇਸ ਵਾਰੀ ਡਿਮਾਂਡ ਪਿਛਲੇ ਸਾਲ ਤੋਂ ਬਹੁਤ ਜ਼ਿਆਦਾ ਵਧੀ ਹੋਈ ਸਾਡੇ ਕੋਲ, ਐਬਰੋਡ 'ਚ ਬਹੁਤ ਸਾਰੇ ਪਰਿਵਾਰ ਮੰਗਵਾਉਂਦੇ ਆ, ਉਹਦੇ ਲਈ ਫਿਰ ਸਾਨੂੰ ਸਾਡੀ ਮਜਬੂਰੀ ਬਣੀ, ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਜਿਹੜੀ ਆਪਣੀ ਸੰਸਥਾ ਹੈ, ਉਹਨੇ ਟਾਈ ਅਪ ਕੀਤਾ ਰਾਜਸਥਾਨ ਦੀ ਇੱਕ ਗਊਸ਼ਾਲਾ ਦੀ ਸੰਸਥਾ, ਜਿੱਥੇ ਬਾਰਾਂ ਹਜ਼ਾਰ ਗਾਵਾਂ ਅਲੱਗ-ਅਲੱਗ ਨਸਲ ਦੀਆਂ ਦੇਸੀ ਪਾਲੀਆਂ ਜਾਂਦੀਆਂ ਨੇ।
ਜੀ। ਠੀਕ ਹੈ।
ਬੜੀ ਜਲਦੀ ਆਪਾਂ ਉਹਦੀ ਵੀ ਵੀਡੀਓ ਦਿਖਾਵਾਂਗੇ, ਕਿਉਂਕਿ ਮੈਨੂੰ ਪਤਾ ਹੈ ਕਿ ਬੜਿਆਂ ਦੇ ਅੰਦਰ ਇਹ ਵੀ ਸਵਾਲ ਆਉਂਦਾ ਕਿ ਡਾਕਟਰ ਸਾਹਿਬ, ਘਿਓ ਤੇ ਵਿਖਾਤਾ, ਆਪਦੀਆਂ ਗਾਵਾਂ ਵੀ ਵਿਖਾ ਦਿਓ।
ਬਿਲਕੁਲ, ਮੈਂ ਮੇਰਾ ਸਵਾਲ ਵੀ ਇਹੀ ਸੀ।
ਹਾਂ, ਮੇਰੇ ਕੋਲ ਕੋਈ ਗਾਂ ਨਹੀਂ ਹੈਗੀ ਭਾਈ ਸਾਹਿਬ, ਨਾ ਹੀ ਮੇਰੀ ਕੋਈ ਮੇਰਾ ਕੋਈ ਤਬੇਲਾ ਹੈ।
ਠੀਕ ਹੈ।
ਹਾਂ, ਜਿੱਦਣ ਪਰਮੇਸ਼ਰ ਨੇ ਕਿਰਪਾ ਕੀਤੀ, ਥੋੜੇ ਜੀਵਨ 'ਚ ਥੋੜੇ ਰਿਲੈਕਸ ਹੋਏ, ਗਾਵਾਂ ਰੱਖਾਂਗੇ ਜ਼ਰੂਰ, ਦੇਸੀ ਗਾਵਾਂ।
ਜੀ, ਜੀ।
ਤਾਂ ਉਹਦੇ ਲਈ ਫਿਰ ਅਸੀਂ ਕੀ ਕੀਤਾ ਹੈਗਾ, ਅ, ਰਾਜਸਥਾਨ ਦੇ ਵਿੱਚ ਜਿਹੜੀਆਂ ਦੇਸੀ ਗਾਵਾਂ ਦੀਆਂ ਗਊਸ਼ਾਲਾ ਨੇ, ਉਹਨਾਂ ਨਾਲ ਅਸੀਂ ਕੰਟੈਕਟ ਕਰਕੇ ਬਕਾਇਦਾ ਸਾਡੀ ਸੰਸਥਾ ਨੇ ਟਾਈ ਅਪ ਕਰਕੇ ਇਹਨੂੰ ਮੁਹੱਈਆ ਕਰਵਾਇਆ। ਕੁਆਲਿਟੀ ਤੇ ਪਿਓਰਿਟੀ ਨੂੰ ਲੈ ਕੇ ਅਸੀਂ ਸਾਡੀ ਜਿਹੜੀ ਹੈਗੀ ਆ, ਉਹਦੇ ਤੇ ਹਮੇਸ਼ਾ ਇੱਕ ਜ਼ਿੰਮੇਵਾਰੀ ਰਹਿੰਦੀ ਹੈ। ਠੀਕ ਹੈ। ਅ, ਉਸ ਤੋਂ ਬਾਅਦ ਇਹਦੀ ਡਾਈਟ ਤੇ ਡਾਈਟ ਪਲਾਨ 'ਚ ਯੂਜ਼ ਕਿਵੇਂ ਕਰਨਾ, ਉਹ ਸਾਡੀ ਡਾਕਟਰ ਟੀਮ ਇਹਦੇ ਬਾਰੇ ਹਰ ਟਾਈਮ ਐਡਵਾਈਸ ਕਰਦੀ ਆ।
ਜੀ, ਡਾਕਟਰ ਸਾਹਿਬ, ਵੈਸੇ ਤੁਸੀਂ ਅਸੀਂ ਦਿਖਾ ਦਿੰਦੇ ਹਾਂ ਤੁਹਾਨੂੰ, ਠੀਕ ਹੈ।
ਸੋ ਜਿਵੇਂ ਤੁਸੀਂ ਪਿਓਰ ਹੈ, ਆਪਣੇ ਜੋ ਇਹਦੇ ਮੋਲੀਕਿਊਲਸ ਵਰਕ ਹੈਗਾ ਗੁੱਡ ਫੈਟ ਦਾ, ਉਹਦੇ ਚ ਹੈ। ਜੋ ਨੈਚੁਰਲੀ ਪ੍ਰੋਸੈਸ ਹੈਗਾ ਉਹ ਹੈਗਾ, ਬਿਲੋਨਾ ਹੈ, ਵੱਡੀ ਗੱਲ ਹੈ।
ਠੀਕ ਨਹੀਂ, ਬਲੋਨਾ ਮਤਲਬ ਜੀ?
ਇਹ ਕੋਈ ਬਟਰ ਆਇਲ ਨਹੀਂ ਹੈਗਾ। ਜਿਹੜਾ ਦਹੀਂ ਤੋਂ ਬਣਿਆ।
ਪਰ ਰਸਤਾ ਜੀ, ਅੱਜ ਕੱਲ੍ਹ ਫ੍ਰਿਜ 'ਚ ਦੁੱਧ ਤੋਂ ਮਲਾਈ ਲਾਉਣੇ ਆ, ਫ੍ਰਿਜ 'ਚ ਇਕੱਠੀ ਕਰਦੇ ਆ, ਹਫ਼ਤੇ ਬਾਅਦ, ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਮਲਾਈ ਦੇ ਹਿਸਾਬ ਨਾਲ ਉਹਨੂੰ ਗਰਮ ਕਰਦੇ ਆ, ਘੀ ਕੱਢ ਲੈਂਦੇ ਜੀ।
ਉਹ ਦੇਖੋ, ਉਹਨੂੰ ਮੈਂ ਉਹ ਇੱਕ ਨੈਚ- ਉਹ ਸਹੀ ਪ੍ਰੋਸੈਸ ਨਹੀਂ ਹੈਗਾ। ਉਹ ਜਸਟ ਉਹ ਤਾਂ ਆਪਣੇ ਮਨ ਦੀ ਸੈਟੀਸਫੈਕਸ਼ਨ ਹੈ ਵੀ ਜੀ ਅਸੀਂ ਦੇਸੀ ਘਿਓ ਖਾਣ ਲੱਗ ਪਏ ਹਾਂ।
ਓਕੇ
ਬਸ ਇਹੀ ਹੈ, ਇਸ ਦੇ ਉੱਤੇ ਕੁਝ ਨਹੀਂ ਹੈਗਾ, ਕਿਉਂਕਿ ਜੋ ਉਹਨੂੰ ਜਿਹੜੇ ਲੋਕ ਖਾਂਦੇ ਨੇ, ਮੈਂ ਵੀ ਗੱਲ ਕਹਿਣਾ, ਜਿਹੜੇ ਲੋਕ ਖਾਂਦੇ ਨੇ, ਆਪਦਾ ਲਿਪਿਡ ਚੈੱਕ ਕਰਵਾਈ ਜਾਓ ਕਰੋ ਨਾਲ ਦੀ ਨਾਲ।
ਓਕੇ
ਜੇ ਗੁੱਡ ਗੁੱਡ ਫੈਟ ਦੇ ਤੌਰ ਤੇ ਦੇਸੀ ਘਿਓ ਤੁਸੀਂ ਖਾ ਰਹੇ ਹੋ, ਤੁਹਾਡਾ ਲਿਪਿਡ ਨਹੀਂ ਵਧਣਾ ਚਾਹੀਦਾ।
ਓਕੇ
ਠੀਕ ਹੈ, ਤੁਹਾਨੂੰ ਸਾਹ ਨਹੀਂ ਚੜਨਾ ਚਾਹੀਦਾ।
ਠੀਕ ਹੈ।
ਤੁਹਾਨੂੰ ਮੋਟਾਪਾ ਨਹੀਂ ਆਉਣਾ ਚਾਹੀਦਾ। ਤੇ ਉਹ ਖਾ ਕੇ ਵੇਖੋ, ਕਿਉਂਕਿ ਉਹ ਉਹਦੇ ਅੰਦਰ ਕੁਆਲਿਟੀ ਡਿਵੈਲਪ ਨਹੀਂ ਹੋ ਪਾਉਂਦੀ ਹੈ ਨਾ।
ਓਕੇ।
ਹਾਂ, ਤਾਂ ਇਸ ਕਰਕੇ ਉਹ ਸਹੀ ਨਹੀਂ ਹੈਗਾ। ਠੀਕ ਹੈ, ਅਸੀਂ ਮਾਡਰਨ ਲਾਈਫ ਦੇ ਵਿੱਚ ਆਪਣੇ ਆਪ ਨੂੰ ਮੋਡੀਫਾਈ ਕਰ ਲਿਆ ਤੇ ਮੋਡੀਫਾਈ ਦੇ ਕਰ ਵਿੱਚ ਚੀਜ਼ਾਂ ਵੀ ਮੋਡੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਨਹੀਂ ਹੋਣੀਆਂ।
ਜੀ।
ਨੇਚਰ ਦਾ ਤਾਂ ਸਿਧਾਂਤ ਹੈ, ਉਹ ਲੱਖਾਂ ਸਾਲ ਪਹਿਲਾਂ ਵੀ ਉਹੀ ਸੀ, ਅੱਜ ਵੀ ਉਹੀ ਰਹਿਣਾ। ਇਸ ਕਰਕੇ ਗੁੱਡ ਫੈਟ ਨੂੰ ਗੁੱਡ ਫੈਟ ਦੀ ਤਰ੍ਹਾਂ ਲਵੋ। ਤੀਸਰੀ ਇੱਕ ਵੱਡੀ ਚੀਜ਼ ਮ- ਫਾਰੂਕੀ ਜੀ, ਜਿਵੇਂ ਕਿ ਕਨਸਟੀਪੇਸ਼ਨ ਮਹਾਮਾਰੀ ਹੈ, ਉਵੇਂ ਨੀਂਦ ਪੂਰੇ ਵਿਸ਼ਵ ਦੀ ਮਹਾਮਾਰੀ, ਪੂਰੇ ਵਰਲਡ ਦੀ ਮਹਾਮਾਰੀ ਆ।
ਹਾਂਜੀ। ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਹੈ।
ਮੈਂ ਕਹਿੰਦਾ ਵੀ ਉਹਦਾ ਹੱਲ ਉਹਦਾ ਹੱਲ ਪੂਰੇ ਵਿਸ਼ਵ ਦੇ ਕੋਲ ਦੇ ਵਿੱਚ ਜੇ ਕਿਸੇ ਕੋਲ ਅੱਛਾ ਹੈ ਤਾਂ ਗੁੱਡ ਫੈਟ ਦੇ ਤੌਰ ਤੇ, ਦੇਸੀ ਘਿਓ ਦੇ ਤੌਰ ਤੇ ਸਾਡੇ ਮੁਲਕ ਦੇ ਕੋਲ ਹੈ।
ਕੀ ਬਾਤ ਹੈ।
ਕੋਈ ਮੁਲਕ ਕਹਿੰਦਾ ਮੇਰੀ ਕਾਰ ਅੱਛੀ, ਕੋਈ ਕਹਿੰਦਾ ਮੇਰਾ ਹਥਿਆਰ ਅੱਛਾ, ਕੋਈ ਕਹਿੰਦਾ ਮੇਰੇ ਕੱਪੜੇ ਅੱਛੇ, ਕੋਈ ਕਹਿੰਦਾ ਮੇਰੀ ਘੜੀ ਅੱਛੀ, ਤੇ ਅਸੀਂ ਕਹਿੰਦੇ ਸਾਡੇ ਕੋਲ, ਸਾਡੇ ਮੁਲਕ ਦੇ ਕੋਲ ਫੈਟ ਸਭ ਤੋਂ ਅੱਛੀ, ਗੁੱਡ ਫੈਟ ਸਭ ਦੇ ਸਾਡੇ ਕੋਲ ਸਭ ਤੋਂ ਅੱਛੀ ਦੇਸੀ ਘਿਓ ਦੇ ਤੌਰ ਤੇ।
ਹੂੰ। ਕੀ ਬਾਤ।
ਤਾਂ ਇਹਨੂੰ ਜਦੋਂ ਤੁਸੀਂ ਨੀਂਦ ਦੀ ਮਹਾਮਾਰੀ ਦਾ ਸਾਹਮਣਾ ਕਰਨਾ, ਆਪਾਂ ਸਭ ਤੋਂ ਪਹਿਲਾਂ ਦੱਸਿਆ ਚੂਰੀ ਗਰੋਥ ਵਾਸਤੇ, ਗਟ ਹੈਲਥ ਵਾਸਤੇ, ਉਸ ਤੋਂ ਬਾਅਦ ਪੇਟ ਦੀ ਸਫਾਈ ਤੇ ਲੀਵਰ ਦੇ ਕੰਮ ਨੂੰ ਵਧੀਆ ਕਰਨ ਵਾਸਤੇ ਗਰਮ ਪਾਣੀ 'ਚ ਲੈਣਾ ਹੈਗਾ ਖਾਲੀ ਪੇਟ।
ਕੀ
ਹੁਣ ਆ ਗਈ ਰਾਤ ਦੀ ਵਾਰੀ।
ਠੀਕ ਹੈ।
ਰਾਤ ਨੂੰ ਨੀਂਦ ਜਿਹਦੇ ਕੋਲ ਹੈ ਉਹ ਦੁਨੀਆ ਦਾ ਬਾਦਸ਼ਾਹ ਹੈ।
ਠੀਕ ਗੱਲ।
ਜਿਹਦੇ ਕੋਲ ਨੀਂਦ ਨਹੀਂ ਹੈਗੀ, ਖਾਤੇ 'ਚ ਭਾਵੇਂ ਸੌ ਕਰੋੜ ਰੁਪਇਆ, ਉਹ ਤੋਂ ਵੱਡਾ ਭਿਖਾਰੀ ਕੋਈ ਨਹੀਂ। ਨਾ ਸ਼ੇਰ ਹੈ ਨਾ ਸਵਾ ਸ਼ੇਰ ਹੈ, ਉਹ ਬਸ ਮਿੱਟੀ ਦਾ ਢੇਰ ਹੈ, ਕਿਉਂਕਿ ਉਹਨੂੰ ਨੀਂਦ ਤਾਂ ਆ ਰਹੀ ਹੈ ਕਿ ਉਹਦੇ ਲੀਵਰ ਤੇ ਲੀਵਰ ਦੇ ਉੱਪਰ ਐਕਸੈਸਿਵ ਫੈਟ, ਜਿਹੜੀ ਬੈਡ ਫੈਟ ਹੈ ਨਾ, ਉਹਦੇ ਇੰਨੀਆਂ ਕੁ ਲੇਅਰਾਂ ਚੜ ਗਈਆਂ ਨੇ ਕਿ ਉਹਨੇ ਦਿਨ ਸੂਰਜ ਚੜ ਗਿਆ, ਉਹਦੀ ਲੇਅਰ ਨਹੀਂ ਉਤਰੀ ਤੇ ਉਹਦੀਆਂ ਅੱਖਾਂ ਵੀ ਨਹੀਂ ਖੁੱਲੀਆਂ।
ਠੀਕ ਹੈ। ਓਕੇ। ਹੂੰ। ਹੂੰ।
ਸੂਰਜ ਦੀ ਊਰਜਾ ਹਰ ਪਸ਼ੂ ਪੰਛੀ ਜੀਵ ਜੰਤੂ ਨੂੰ ਜਗਾਉਂਦੀ ਹੈ ਤੇ ਉਹ ਉਹਨਾਂ ਪਸ਼ੂ ਪੰਛੀ ਜੀਵ ਜੰਤੂਆਂ ਤੋਂ ਜੰਤੂਆਂ ਤੋਂ ਵੀ ਖਤਰਨਾਕ ਜਾਨਵਰ ਬਣ ਚੁੱਕਿਆ, ਜਿਹਨੂੰ ਸੂਰਜ ਨਿਕਲਣ ਤੋਂ ਬਾਅਦ ਵੀ ਅੱਖਾਂ ਨਹੀਂ ਖੁੱਲਦੀਆਂ ਪਈਆਂ, ਨੀਂਦ ਆਈ ਜਾ ਰਹੀ ਹੈ।
ਓਕੇ। ਨੀਂਦ ਆਈ ਜਾਂਦੀ ਹੈ।
ਤਾਂ it means ਉਹਦਾ ਲੀਵਰ ਫੈਟੀ ਹੈ।
ਕੀ ਬਾਤ ਹੈ, ਕੀ
ਤਾਂ ਉਹ ਡਾਈਟ ਪਲਾਨ ਦਾ ਪਾਰਟ ਹੈਗਾ, ਉਹ ਡਾਈਟ ਪਲਾਨ ਲੈ ਕੇ ਉਹਨੂੰ ਠੀਕ ਕਰ ਸਕਦੇ ਹੋ।
ਉਹ ਕਿਵੇਂ ਪਤਾ ਦੱਸ ਦਿਓ ਜੀ ਵੀ ਡਾਈਟ ਪਲਾਨ ਕਿਵੇਂ ਲਿਆ ਜਾ ਸਕਦਾ?
ਹਾਂ, ਨੀਚੇ ਨੰਬਰ ਚੱਲ ਰਹੇ ਨੇ ਸਾਡੇ ਐਕਸਪਰਟ ਡਾਕਟਰ ਟੀਮ ਦੇ, ਉਹਨਾਂ ਤੇ ਕਾਲ ਕਰੋ। ਕਾਲ ਕਰਕੇ ਉਹਨਾਂ ਨੂੰ ਕਹੋ ਕਿ ਮੈਨੂੰ ਇਹ ਸਮੱਸਿਆ ਨੇ ਤੇ ਮੈਨੂੰ ਡਾਈਟ ਪਲਾਨ ਪਲੀਜ਼ ਦੇ ਦਿੱਤਾ ਜਾਵੇ। ਕੋਈ ਫੀਸ ਨਹੀਂ ਲੈਣਗੇ, ਤੁਹਾਡੇ ਪੂਰੇ ਸਿੰਪਟਮ ਨੋਟ ਕਰਕੇ ਤੁਹਾਡੇ WhatsApp ਦੇ ਉੱਤੇ ਬਹੱਤਰ ਘੰਟੇ ਦੇ ਵਿੱਚ ਵਿੱਚ ਡਾਈਟ ਪਲਾਨ ਪਹੁੰਚ ਰਿਹਾ ਹੈ। ਔਰ ਬਹੁਤ ਸਾਰੇ ਲਾਸਟ ਵੀਡੀਓ 'ਚ ਡਾਈਟ ਪਲਾਨ ਦਾ ਪਲਾਨ ਦਿੱਤਾ ਹੋਇਆ ਸੀ, ਲੋਕਾਂ ਨੇ ਕਾਲ ਕਰਕੇ ਡਾਈਟ ਪਲਾਨ ਮੰਗਵਾਇਆ। ਟਾਈਮ ਟੂ ਟਾਈਮ ਸਾਡੀ ਡਾਕਟਰ ਟੀਮ ਨੇ ਉਹਨੂੰ ਫੋਲੋ ਕੀਤਾ, ਡਾਈਟ ਪਲਾਨ ਜਿਹੜੇ ਡਿਲੀਵਰ ਕੀਤੇ ਆ, ਬਹੁਤ ਅੱਛਾ ਰਿਜ਼ਲਟ ਆਇਆ, ਬਹੁਤ ਖੁਸ਼ ਨੇ, thanks ਆ ਰਿਹਾ ਸਾਰਿਆਂ ਵੱਲੋਂ ਕਿ ਫ੍ਰੀ ਆਫ ਕਾਸਟ ਸਾਨੂੰ ਡਾਈਟ ਪਲਾਨ ਮਿਲ ਰਿਹਾ, ਨਾਲੇ ਸਾਨੂੰ ਨੈਚੁਰਲ ਸਾਇੰਸ ਦਾ ਗਿਆਨ ਮਿਲ। ਕਿ ਦੇਸੀ ਘਿਓ ਹੈ ਨਾ ਜਿਹੜਾ, ਉਹ ਮੈਡੀਸਨ ਦੇ ਤੌਰ ਤੇ ਲੈਣਾ, ਜਦੋਂ ਵੀ ਲੈਣਾ।
ਠੀਕ ਹੈ। ਤੁਸੀਂ ਨੀਂਦ ਦੀ ਵੀ ਗੱਲ ਕਰ ਰਹੇ ਸੀ, ਨੀਂਦ ਵਾਲਾ ਦੱਸ ਦਿਓ ਵੀ ਕਿਸ ਤਰੀਕੇ ਨਾਲ ਅਸੀਂ ਲਈਏ।
ਹਾਂ, ਤਾਂ ਨੀਂਦ ਦੁਨੀਆ ਦੀ ਮਹਾਮਾਰੀ ਚੋਂ ਆਜ਼ਾਦੀ ਜੇ ਲੈਣੀ ਹੈ ਤਾਂ ਇਹ ਦੇਸੀ ਘਿਓ ਨੂੰ ਅਸੀਂ ਯੂਜ਼ ਕਿਵੇਂ ਕਰਨਾ। ਰਾਤ ਨੂੰ ਸੌਣ ਲੱਗੇ ਜਦੋਂ ਤੁਸੀਂ ਲੇਟ ਜਾਂਦੇ ਹੋ, ਅਗਰ ਘਰ ਦੇ ਵਿੱਚ ਤੁਹਾਡਾ ਕੋਈ ਹੈਲਪਰ ਹੈ, ਸਹਿਯੋਗੀ ਹੈ, ਸਾਥ ਦੇਣ ਵਾਲਾ ਹੈ, ਤਾਂ ਉਹਨੂੰ ਤੁਸੀਂ ਕਟੋਰੀ ਦੇ ਵਿੱਚ ਅੱਧਾ ਚਮਚ ਦੇਸੀ ਘਿਓ ਪਾ ਕੇ ਦੇ ਦਿਓ। ਬੋਲੋ ਕਿ ਮੈਂ ਲੇਟ ਰਿਹਾ, ਮੇਰੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਮਸਾਜ ਕਰ ਦਿਓ।
ਹਾਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ।
ਜਿਵੇਂ ਉਹਨੇ ਮਸਾਜ ਪਹਿਲੇ ਪੈਰ ਤੇ ਕੀਤੀ, ਦੂਸਰਾ ਪੈਰ ਫੜਨ ਤੋਂ ਪਹਿਲਾਂ ਪਹਿਲਾਂ ਤੁਹਾਡੀ ਅੱਖਾਂ ਬੰਦ ਤੇ ਘਰਾੜੇ ਸ਼ੁਰੂ।
ਅੱਖਾਂ ਬੰਦ, ਘਰਾੜੇ ਸ਼ੁਰੂ, ਤੁਹਾਨੂੰ ਬਹੁਤ ਡੂੰਘੀ ਨੀਂਦ ਆਉਣੀ ਹੈ ਔਰ ਤੁਸੀਂ ਮਹਿਸੂਸ ਕਰੋਗੇ ਜਿਹੜੀ ਨੀਂਦ ਦਾ ਆਨੰਦ ਇਸ ਰਾਤ ਆਇਆ, ਪਹਿਲਾਂ ਕਦੀ ਨਹੀਂ ਆਇਆ।
ਠੀਕ ਹੈ।
ਇਸੇ ਨੂੰ ਲੱਭਦੇ ਫਿਰਦੇ ਸੀ।
ਕੀ ਬਾਤ ਹੈ। ਜੀ ਜੀ
ਪੂਰੇ ਵਿਸ਼ਵ ਦੀ ਮਹਾਮਾਰੀ ਦਾ ਹੱਲ ਹੈ। ਔਰ ਅਸੀਂ ਫਾਰੂਕੀ ਜੀ ਇਸੇ ਮਸਾਜ ਦੇ ਨਾਲ, ਇਸੇ ਦੇਸੀ ਘਿਓ ਦੇ ਮਸਾਜ ਦੇ ਨਾਲ ਨੀਂਦ ਦੀਆਂ ਗੋਲੀਆਂ ਬੰਦ ਕਰਵਾ ਚੁੱਕੇ ਹਾਂ।
ਹੂੰ।
ਜਿਹੜੇ ਪੰਦਰਾਂ ਪੰਦਰਾਂ ਸਾਲ ਤੋਂ ਨੀਂਦ ਦੀਆਂ ਗੋਲੀਆਂ ਖਾ ਰਹੇ ਸੀ, ਨਾਲ ਅਸੀਂ ਮਸਾਜ ਸ਼ੁਰੂ ਕਰਵਾਈ ਹੈ, ਅੱਜ ਉਹ ਨੀਂਦ ਦੀਆਂ ਗੋਲੀਆਂ ਨਹੀਂ ਖਾ ਰਹੇ।
ਓਕੇ।
ਬੈਸਟ ਟਾਈਮ ਹੈ ਖਾਲੀ ਪੇਟ।
ਸਵੇਰੇ ਸਵੇਰੇ ਜਾਂ ਸ਼ਾਮ ਨੂੰ?
ਯੈਸ, ਖਾਲੀ ਪੇਟ। ਨਹੀਂ, ਖਾਲੀ ਪੇਟ, ਕਿਉਂਕਿ ਆਪਾਂ ਮਲ ਦੁਆਰ ਤੇ ਕੰਮ ਕਰਨਾ।
ਖਾਲੀ।
ਜਿਵੇਂ ਉੱਠਦੇ ਹੋ, ਗਰਮ ਗਰਮ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਐਡ ਕਰਕੇ ਲਓ, ਪੇਟ ਖਾਲੀ ਹੋਏਗਾ, ਬ੍ਰੇਨ ਨੂੰ ਬ੍ਰੇਨ ਦੇ ਅੰਦਰ ਤਾਜ਼ਗੀ ਆਏਗੀ ਜਦੋਂ ਇਹਨੇ ਪੇਟ ਸਾਫ਼ ਕਰਨਾ ਹੈ।
ਠੀਕ ਹੈ।
ਮਲਦੁਆਰ ਖੁੱਲਣਾ ਹੈ, ਜੰਮੀ ਹੋਈ ਉਹ ਫੈਟ ਐਕਸਟਰਾ ਤੇ ਬੈਡ ਫੈਟ ਜਿਹੜੀ ਕਈ ਅਪਚ ਖਾਣੇ ਦੀ ਵਜ੍ਹਾ ਨਾਲ ਜੰਮੀ ਪਈ ਹੈ, ਇਹਨੇ ਅੰਦਰੋਂ ਖੁਰਚ ਖੁਰਚ ਕੇ ਬਾਹਰ ਲੈ ਆਉਣੀ ਆ।
ਹੂੰ। ਓਕੇ।
ਔਰ ਮਲਦੁਆਰ ਐ ਖੁੱਲਣਾ ਜਿਵੇਂ ਨਵਾਂ ਲਗਾਇਆ ਹੁੰਦਾ ਜੀ। ਯੈਸ।
ਜੀ।
ਔਰ ਤੁਹਾਨੂੰ ਜਿਹੜੀ ਪੇਟ ਦੀ ਸਫਾਈ ਦੀ ਫੀਲਿੰਗ ਕੀ ਹੁੰਦੀ ਹੈ ਤੇ ਪੇਟ ਦੀ ਸਫਾਈ ਤੋਂ ਬਾਅਦ ਬ੍ਰੇਨ ਦੀ ਐਕਟੀਵਿਟੀ ਦੀ ਫੀਲਿੰਗ ਕੀ ਹੁੰਦੀ ਹੈ, ਉਹ ਪਹਿਲੇ ਦਿਨ ਮਹਿਸੂਸ ਕਰੋਗੇ। ਔਰ ਉਸ ਤੋਂ ਬਾਅਦ ਤੁਹਾਡੀ ਭੁੱਖ ਵੀ ਦਰੁਸਤ, ਤੁਹਾਡੀ ਚੁਸਤੀ ਫੁਸਤੀ ਵੀ ਦਰੁਸਤ, ਹੱਡੀਆਂ 'ਚ ਤਾਕਤ ਹੋਗੀ, ਮਸਲ ਤੁਹਾਡੇ ਰੱਜੇ ਹੋਣਗੇ।
ਠੀਕ ਹੈ।
ਵੱਡੀ ਗੱਲ ਕੀ ਹੈ? ਮਸਲ ਰਜਾ ਲਓ।
ਠੀਕ ਹੈ।
ਪੇਟ ਰੱਜੇ ਨਾ ਰੱਜੇ, ਮਸਲ ਰਜਾ ਲਓ।
ਠੀਕ ਹੈ।
ਬੱਚੇ ਦੀ ਤੁਸੀਂ ਬਹੁਤ ਕੇਅਰ ਕਰਦੇ ਹੋ, ਮੈਨੂੰ ਪਤਾ ਹਰ ਇਨਸਾਨ ਮਹਿੰਗੀ ਤੋਂ ਮਹਿੰਗੀ ਚੀਜ਼, ਮਹਿੰਗੇ ਤੋਂ ਮਹਿੰਗੇ ਕੱਪੜੇ, ਮਹਿੰਗੇ ਤੋਂ ਮਹਿੰਗੀ ਡਿਸ਼ ਅਸੀਂ ਅਵੇਲੇਬਲ ਕਰਵਾਉਂਦੇ, ਮਹਿੰਗੇ ਤੋਂ ਮਹਿੰਗੇ ਬ੍ਰਾਂਡ ਤੋਂ ਉਹਨੂੰ ਪਤਾ ਨਹੀਂ ਕੀ ਕੁਝ ਖਵਾਉਂਦੇ ਆ, ਪਰ ਮਸਲ ਭੁੱਖੇ।
ਠੀਕ ਹੈ। ਜੀ ਜੀ।
ਭੁੱਖੇ ਮਸਲ ਨਾ ਰੱਖੋ, ਉਸੇ ਮਸਲ ਨੇ ਤੁਹਾਡੇ ਬੱਚੇ ਦੀ ਉਮਰ ਡਿਸਾਈਡ ਕਰਨੀ ਆ। ਇਹ ਬਿਲੋਨਾ ਜਿਹੜਾ ਘਿਓ ਹੈ, ਇਹ ਜਿਹੜਾ ਕਿ ਦਹੀਂ ਤੋਂ ਬਣਾਇਆ ਜਾਂਦਾ।
ਹਾਂਜੀ, ਠੀਕ ਹੈ।
ਇਹਦੀ ਕੁਆਲਿਟੀ ਜਿਹੜੀ ਹੈਗੀ ਆ ਨਾ, ਜੋ ਇਹਦੀ ਗੁੱਡ ਫੈਟ ਦੇ ਕੰਮ ਨੇ, ਉਹ ਇਹਦੇ ਚ ਸਟੋਰੇਜ ਉਹਦੀ ਅੱਛੀ ਰਹਿੰਦੀ, ਬਿਲਕੁਲ ਅੱਛੀ ਰਹਿੰਦੀ ਹੈ।
ਕੱਚ 'ਚ ਠੀਕ ਰਹਿੰਦਾ।
ਔਰ ਇਹ
ਮਿਲ ਜਾਂਦਾ ਤੁਹਾਡੇ ਕੋਲੋਂ? ਮਿਲ ਜਾਂਦਾ ਜੀ ਵੈਸੇ ਤਾਂ?
ਦੇਖੋ, ਇਹ ਔਨ ਆਰਡਰ ਹੈ ਪਹਿਲੀ ਚੀਜ਼ ਤਾਂ, ਕਿਉਂਕਿ ਤੁਹਾਨੂੰ ਦੱਸਿਆ ਕੋਈ ਫੈਕਟਰੀ ਨਹੀਂ ਹੁੰਦੀ।
ਠੀਕ ਹੈ।
ਸਾਡੇ ਕੋਲ ਆਲਰੇਡੀ ਜਿਹੜੇ ਐਗਜ਼ਿਸਟਿੰਗ ਇਹਦੇ ਕਸਟਮਰਸ ਨੇ, ਜਿਹੜੇ ਹਰ ਸਿਆਲ ਹਰ ਠੰਡ ਦੇ ਵਿੱਚ ਦੇਸੀ ਘਿਓ ਦੀ ਚੂਰੀ, ਦੇਸੀ ਘਿਓ ਨੂੰ ਕੱਚਾ as a good fat intake ਕਰਦੇ ਨੇ, ਉਹਨਾਂ ਦੀ ਆਲਰੇਡੀ ਸਾਡੇ ਕੋਲ ਬੁਕਿੰਗ ਰਹਿੰਦੀ ਹੈ।
ਠੀਕ ਹੈ।
ਜਿਹੜੇ ਪਰਿਵਾਰ ਨੂੰ ਮੰਗਾਉਣਾ ਵੀ ਚਾਹੁੰਦੇ, ਵੈਸੇ ਤਾਂ ਅਸੀਂ ਮੈਂ ਰਿਕੁਐਸਟ ਕਰੂੰਗਾ ਕਿ ਤੁਹਾਡੇ ਨੀਅਰ ਡੀਅਰ ਜਿੰਨੇ ਵੀ ਜ਼ਿਮੀਂਦਾਰ ਪਰਿਵਾਰ ਨੇ, ਉਹਨਾਂ ਨੂੰ ਕਹੋ ਕਿ ਵੀ ਦੇਸੀ ਗਾਂ ਲੈ ਕੇ ਆਓ, ਠੀਕ ਹੈ, ਉਹਦਾ ਘਿਓ ਬਣਾਓ, ਅਸੀਂ ਖਰੀਦਦਾਰ ਖੜੇ ਹਾਂ, ਰੋਜ਼ਗਾਰ ਬਣੇਗਾ।
ਹੂੰ। ਠੀਕ ਹੈ। ਠੀਕ ਹੈ।
ਦੂਸਰੀ ਚੀਜ਼, ਅਗਰ ਫਿਰ ਵੀ ਇਨਸਟੈਂਟ ਇਸ ਸਰਦੀਆਂ ਤੁਹਾਨੂੰ ਨਹੀਂ ਮਿਲ ਰਿਹਾ, ਨੀਚੇ ਨੰਬਰ ਚੱਲ ਰਿਹਾ, ਡਾਕਟਰ ਟੀਮ ਨਾਲ ਗੱਲ ਕਰੋ, ਆਪਣੀ ਬੁਕਿੰਗ ਪਾ ਸਕਦੇ ਹੋ, ਤੁਹਾਡੇ ਘਰ ਡਿਲੀਵਰ ਹੋ ਜਾਏਗਾ।